ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਮੈਂ ਅਮਰਿੰਦਰ ਸਿੰਘ, ਪਿੰਡ ਮੋਠਾਂ ਵਾਲੀ, ਜ਼ਿਲ੍ਹਾ ਮੋਗਾ, ਮੋਬਾਈਲ ਨੰਬਰ 9517200119। ਕਿਸਾਨ ਵੀਰੋ, ਅਸੀਂ ਕਈ ਸਾਲਾਂ ਤੋਂ ਮੂੰਗੀ ਦੀ ਫਸਲ ਦੀ ਬਿਜਾਈ ਕਰਦੇ ਆ ਰਹੇ ਹਾਂ ਤੇ ਤਰ੍ਹਾਂ ਤਰ੍ਹਾਂ ਦੇ ਤਜਰਬੇ ਵੀ ਕਰਦੇ ਆ ਰਹੇ ਹਾਂ। ਤੇ ਪਿਛਲੇ ਸਾਲ ਸਾਨੂੰ ਡਾਕਟਰ ਗਿੱਲ ਸਾਹਿਬ ਮਿਲੇ ਸੀਗੇ, ਉਹਨਾਂ ਨੇ ਸਾਨੂੰ ਚਮਤਕਾਰ ਦਵਾਈ ਬਾਰੇ ਦੱਸਿਆ ਸੀਗਾ, ਛਿੜਕਾਅ ਬਾਰੇ। ਤੇ ਜਦੋਂ ਆਪਣਾ ਫਲ ਉਤਰਦਾ ਮੂੰਗੀ ਨੂੰ, ਜਿਹਨੂੰ ਆਪਾਂ ਫੁੱਲ ਕਹਿ ਦਿੰਦੇ ਆ, ਤੇ 400 ml dose ਨਾਲ ਚਮਤਕਾਰ ਸਪਰੇਅ ਦਾ ਬਾਰੇ ਸਾਨੂੰ ਦੱਸਿਆ ਸੀਗਾ। ਅਸੀਂ ਕੁਝ ਕੁ ਖੇਤ ਤੇ ਟ੍ਰਾਇਲ ਕੀਤਾ ਸੀਗਾ ਇਹਦਾ ਪਿਛਲੇ ਸਾਲ, ਤੇ ਬਾਕੀ ਖੇਤ ਨਾਲੋਂ ਸਾਨੂੰ ਜਿਹੜੇ ਖੇਤ ਤੇ ਅਸੀਂ ਚਮਤਕਾਰ ਦਾ ਟ੍ਰਾਇਲ ਕੀਤਾ ਸੀਗਾ, ਸਾਨੂੰ ਝਾੜ ਦਾ ਬਹੁਤ ਫਰਕ ਲੱਗਾ। ਜਿਵੇਂ ਆਪਾਂ ਆਮ ਝਾੜ ਕਹਿ ਦਿੰਦੇ ਆ 4 ਕੁਆਂਟਲ, 4.5 ਕੁਆਂਟਲ, ਤੇ ਜਿਹੜੇ ਖੇਤ ਅਸੀਂ ਇਹਦਾ ਟ੍ਰਾਇਲ ਕੀਤਾ ਸੀਗਾ ਉਹਦਾ ਸਾਨੂੰ 2 ਤੋਂ 2.5 ਕੁਆਂਟਲ ਦਾ ਝਾੜ ਦਾ ਫਰਕ ਲੱਗਾ ਸੀਗਾ। ਇਸ ਵਾਰ ਅਸੀਂ ਸਾਰੇ ਖੇਤ ਉੱਪਰ ਇਹਦਾ ਛਿੜਕਾਅ ਕੀਤਾ। ਆ ਫਲੀਆਂ ਬਹੁਤ ਸੋਹਣੀਆਂ, ਸਭ ਭਰੀਆਂ ਹੋਈਆਂ ਫਲੀਆਂ ਦੇਖੋ, ਤੁਸੀਂ ਦੇਖ ਵੀ ਸਕਦੇ ਆ, ਕੋਈ ਇਦਾਂ ਨਹੀਂ ਖਾਲੀ ਫਲੀ। ਤੇ ਮੈਂ ਸਾਰੇ ਕਿਸਾਨ ਭਰਾਵਾਂ ਨੂੰ ਬੇਨਤੀ ਕਰੂੰਗਾ, ਤੁਸੀਂ ਜ਼ਰੂਰ ਇਸ ਦਾ ਤਜਰਬਾ ਕਰਕੇ ਦੇਖੋ ਤੇ ਲਾਹਾ ਲਓ ਵੱਧ ਤੋਂ ਵੱਧ। ਧੰਨਵਾਦ।